ਤਰਨਤਾਰਨ ਦੇ ਨੌਸ਼ਹਿਰਾ ਪਨੂੰਆਂ ਨੇੜੇ ਪੁਲਿਸ ਅਤੇ ਬਦਮਾਸ਼ਾਂ ਵਿਚਕਾਰ ਇੱਕ ਭਿਆਨਕ ਮੁਕਾਬਲਾ ਹੋਇਆ। ਪੁਲਿਸ ਨੇ ਮੋਟਰਸਾਈਕਲ ਸਵਾਰ ਤਿੰਨ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਬਦਮਾਸ਼ਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ।
ਆ ਜਾਓ ਨਾਲ, ਆ ਜਾਓ, ਆ ਜਾਣਾ। ਚਲੋ ਚਲੋ, ਖਿੱਚੋ, ਚਲੋ।
ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਗੋਲੀਬਾਰੀ ਕੀਤੀ, ਜਿਸ ਦੌਰਾਨ ਭੱਜ ਰਹੇ ਦੋ ਬਦਮਾਸ਼ਾਂ ਨੂੰ ਗੋਲੀਆਂ ਲੱਗੀਆਂ। ਪੁਲਿਸ ਨੇ ਤਿੰਨ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਦੋ ਬਦਮਾਸ਼ ਜ਼ਖਮੀ ਹੋਏ ਹਨ ਤੇ ਇੱਕ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ, ਇਹ ਸੱਤਾ ਨੁਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟੱਚ ਦੇ ਵਿੱਚ ਸੀਗੇ ਬੰਦੇ। ਇਹ ਅੱਜ ਖੇੜਾ ਪਿੰਡ ਤੋਂ ਨੌਸ਼ਹਿਰਾ ਪੰਨੂਆਂ ਨੂੰ ਆ ਰਹੇ ਸੀਗੇ। ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਗੈਂਗਸਟਰ ਜਾਂ ਸਮਗਲਰ ਨੇ ਵੀ ਉਹ ਹੁਣ ਹਟ ਜਾਣ, ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਪਰ ਇਹ ਹਜੇ ਤੱਕ ਸੁਧਰ ਨਹੀਂ ਰਹੇ। ਅੱਜ ਮਾਰਨਿੰਗ ਸਾਡੀ ਰੇਡ ਪਾਰਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ। ਗਸ਼ਤ ਦੌਰਾਨ ਇਹਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ, ਉਹ ਸ਼ੱਕੀ ਨੇ, ਉਹਨਾਂ ਨੂੰ ਰੋਕਿਆ ਜਾਵੇ। ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ। ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ। ਇੱਕ ਦਾ ਨਾਂ ਹੈਗਾ ਜੀ ਅਰਸ਼ਦੀਪ ਸਿੰਘ, ਦੂਜੇ ਦਾ ਨਾਂ ਹੈਗਾ ਰੋਬਨਪ੍ਰੀਤ ਸਿੰਘ, ਤੀਜੇ ਦਾ ਨਾਂ ਹੈਗਾ ਕਰਨਦੀਪ ਸਿੰਘ। ਇਹ ਤਿੰਨੇ ਜਾਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਨੌਸ਼ਹਿਰੇ ਨੂੰ। ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸੁਚੇਤ ਹੁੰਦੇ ਹੋਏ ਆਪਣੇ ਬਚਾਅ ਲਈ ਇਹਨਾਂ ਉੱਪਰ ਬਾ- ਜਵਾਬੀ ਫਾਇਰ ਕੀਤਾ ਤੇ ਇਹਨਾਂ ਵਿੱਚੋਂ ਦੋ ਬੰਦੇ ਇੰਜਰਡ ਹੋਏ ਨੇ, ਰੋਬਨਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ। ਜਿਹੜਾ ਅਰਸ਼ਦੀਪ ਸਿੰਘ ਆ, ਇਹ ਪਹਿਲੋਂ ਵੀ ਸਾਨੂੰ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਵਾਂਟਡ ਸੀਗਾ। ਇੱਕ ਵਿਕਰ ਮਰਡਰ ਕਾਂਡ ਹੋਇਆ ਸੀਗਾ, ਉਹਦੇ ਵਿੱਚ ਵੀ ਇਹਦੀ ਸ਼ਮੂਲੀਅਤ ਸੀਗੀ। ਤੇ ਇਹ ਦੋ ਬੰਦੇ ਇੰਜਰਡ ਹੋਏ ਨੇ। ਇੱਕ ਬੰਦਾ ਮੌਕੇ ਦੇ ਉੱਤੋਂ ਅਸੀਂ ਇਹਨਾਂ ਨੂੰ ਕੈਚਅਪ ਕਰ ਲਿਆ ਆ, ਉਹਦੀ ਹੁਣ ਅਰੈਸਟ ਪਾਵਾਂਗੇ ਜੀ।
ਵੈਪਨ ਸਰ ਦੋਨੇ ਕਿਹੜੇ ਨੇ?
ਪਹਿਲੋਂ ਸਰ, ਪਹਿਲੋਂ ਵੀ ਇਹਨਾਂ ਨੇ ਕਾਫੀ ਧਮਕੀਆਂ ਦਿੱਤੀਆਂ, ਕੀ ਕੀ ਕੇਸਿਸ ਨੇ?
ਇਹਨਾਂ ਨੇ ਕਾਫੀ ਬੰਦਿਆਂ ਤੋਂ, ਯਾਨੀ ਕਿ ਹੁਣ ਮੁੱਢਲੀ ਪੁੱਛਗਿੱਛ ਤਾਂ ਇੱਕ ਬੰਦੇ ਤੋਂ ਦੱਸਣ ਚ ਇੰਨਾ ਕੁ ਆਇਆ ਵੀ ਇਹ ਬੰਦਿਆਂ ਨੇ ਪਹਿਲੋਂ ਵੀ ਕਈਆਂ ਬੰਦਿਆਂ ਤੋਂ ਫਿਰੌਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਐਸ ਐਕਟ ਦਾ ਕੰਮ ਵੀ ਕਰਦੇ ਸੀਗੇ। ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਮਾਂਡ ਲੈ ਕੇ ਦੌਰਾਨੇ ਪੁੱਛਗਿੱਛ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਹਜੇ ਅੰਜਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀਗੇ।
ਸਰ, ਇਹ ਕਿਹੜੇ ਵੈਪਨ ਕਿਹੜੇ ਬਰਾਮਦ ਹੋਏ ਆ?
ਇਹਨਾਂ ਦੀ ਵੈ- ਗੱਡੀ ਨੂੰ ਵੀ ਕੋਈ ਗੋਲੀ ਲੱਗੀ ਸਰ? ਪੁਲਿਸ ਦੀ ਗੱਡੀ ਨੂੰ ਵੀ ਗੋਲੀ?
ਪੁਲਿਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਿਹਾ ਜੀ ਹੁਣੇ, ਮੈਨੂੰ ਮੈਂ ਤਾਂ ਲੱਗੀ ਹੋਊ ਡਾਊਟ ਆ ਸਾਨੂੰ। ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਆ ਦੱਸਣ ਦੇ ਮੁਤਾਬਕ ਜੀ। ਬਾਕੀ ਗੋਲੀਆਂ ਉਹਨਾਂ ਦੀਆਂ ਜਿੱਦਾਂ ਪੁਲਿਸ ਜਦੋਂ ਰੁਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ।
ਕੀ ਐਫ ਆਈ ਆਰ ਦਰਜ ਹੋਏਗੀ ਸਰ ਇਹਨਾਂ ਤੇ?
ਹਾਂ, ਇਮੀਡੀਏਟਲੀ ਐਫ ਆਈ ਆਰ registered ਕੀਤੀ ਜਾ ਰਹੀ ਹੈ।
Thank you.